ਵਾਹਿਗੁਰੂ ਜੀ ਕਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹੋਰ ਕੀ ਹਾਲ ਚਾਲ ਹੈ ਜੀ?
ਹਾਂਜੀ, ਵਧੀਆ, ਚੜ੍ਹਦੀ ਕਲਾ ਜੀ।
ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਚੇਤ ਸਿੰਘ ਹੈ ਜੀ, ਪਿੰਡ ਝੱਖੜ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਜੀ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਮੇਰੇ ਮਾਤਾ ਤੇ ਮੇਰੇ ਵਾਈਫ ਹੈ ਜੀ।
ਕੀ ਕੀ ਕੰਮ ਕਰਦੇ ਜੀ? ਪਹਿਲਾਂ ਕੀ ਕੰਮ ਕਰਦੇ ਸੀ ਤੁਸੀਂ?
ਪਹਿਲਾਂ ਗ੍ਰੰਥੀ ਸਿੰਘ ਸੀਗਾ ਜੀ ਮੈਂ, ਤੇ ਘਰ ਦੀਆਂ ਮਜਬੂਰੀਆਂ ਕਰਕੇ ਘਰੇ ਆਉਣਾ ਪੈ ਗਿਆ ਜੀ।
ਅੱਛਾ ਜੀ।
ਤੇ ਉਹਦਾ
ਕਿੰਨਾ ਸਮਾਂ ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਕੀਤੀ?
ਮੈਂ ਦਸ ਤਕਰੀਬਨ ਦਸ ਸਾਲ ਦੇ ਕਰੀਬ ਕੀਤੀ ਹੈ।
ਅੱਛਾ ਅੱਛਾ।
ਹਾਂਜੀ।
ਫਿਰ ਕੀ ਕੀ ਗੱਲ ਹੋ ਗਈ ਸੀ?
ਘਰੇ ਡੈਡੀ ਦੀ ਡੈਥ ਹੋਣ ਕਰਕੇ ਜੀ, ਤੇ ਘਰੇ ਸਾਰਾ ਆਪਦੇ ਸਿਰ ਆ ਗਿਆ, ਸਾਰਾ ਕੁਝ ਕਰਨਾ ਪੈ ਗਿਆ ਤੇ ਉਹਦਾ ਕਰਕੇ ਇੱਧਰ ਸਾਂਭਣਾ ਪੈ ਗਿਆ ਘਰ ਵੀ। ਘਰ ਦਾ ਹਾਲਾਤ ਥੋੜ੍ਹੇ ਜਿਹੇ ਬਦਤਰ ਹੋ ਗਏ ਸੀਗੇ ਜੀ, ਘਰੇ ਮਜ਼ਦੂਰੀ ਕਰਕੇ ਟਾਈਮ ਪਾਸ ਕਰਨਾ ਪੈਂਦਾ ਸੀਗਾ ਜੀ।
ਹੂੰ। ਉਸ ਤੋਂ ਬਾਅਦ ਅ, ਤੁਸੀਂ ਕਿਹੜੀ ਸੰਸਥਾ ਕੋਲੇ ਗਏ ਜੀ? ਤੁਹਾਨੂੰ ਕਿੱਥੋਂ ਪਤਾ ਚੱਲਿਆ ਜੀ?
ਸਾਨੂੰ ਜੀ ਇੱਕ ਦੋਸਤ ਨੇ ਦੱਸਿਆ ਸੀਗਾ khalsa aid ਬਾਰੇ, ਅਤੇ ਅਸੀਂ khalsa aid ਦੇ ਦਫ਼ਤਰ ਗਏ ਸੀਗੇ ਜੀ ਪਟਿਆਲੇ ਜੀ, ਅਤੇ ਉੱਥੇ ਉਹਨਾਂ ਵੱਲੋਂ ਸਾਨੂੰ ਜਿਹੜੀ ਮਦਦ ਕੀਤੀ ਗਈ।
ਹੂੰ
ਸਾਡੀ ਤਕਰੀਬਨ ਥੋੜ੍ਹੇ ਜਿਹੇ ਸਮੇਂ ਜੀ ਮਦਦ ਹੋ ਗਈ ਸੀਗੀ ਜੀ। ਬਹੁਤ ਵਧੀਆ ਉਹਨਾਂ ਨੇ ਜੀ ਸਾਡੀ ਗੱਲ ਸੁਣੀ ਜੀ, ਅਤੇ ਸਾਨੂੰ ਉਹਨਾਂ ਨੇ ਜੀ ਟਰੈਕਟਰ ਲੈਣ ਵਾਸਤੇ ਕੁਛ ਕੁ ਰੁਪਈਏ ਮੰਨ ਲਓ ਜੀ ਦਿੱਤੇ ਸੀਗੇ, ਕੁਛ ਅਸੀਂ ਆਪਦੇ ਵੱਲੋਂ ਪਾਏ ਜੀ, ਅਤੇ ਅਸੀਂ ਟਰੈਕਟਰ ਲਿਆ ਸੀਗਾ ਜੀ।
ਹੂੰ ਹੂੰ ਠੀਕ।
ਅਸੀਂ ਟਰੈਕਟਰ ਲੈ ਕੇ ਜੀ ਬਾਅਦ 'ਚੋਂ ਟਰਾਲੀ ਵੀ ਲਈ ਸੀਗੀ, ਅਤੇ ਮੰਨ ਕੇ ਚੱਲੋ ਅਸੀਂ ਇੱਟਾਂ ਢੋਣ ਦਾ ਕੰਮ ਕਰਦੇ ਭੱਠੇ 'ਤੇ ਜੀ।
ਕਿਸ ਤਰ੍ਹਾਂ ਚੱਲਦਾ ਜੀ ਕੰਮ ਹੁਣ? ਮੰਨ ਲਓ ਕੋਈ ਅ, ਮੰਨ ਲਓ ਜਿਵੇਂ ਪਹਿਲਾਂ ਕਹਿੰਦੇ ਤੁਸੀਂ ਵੀ ਕਾਫੀ ਹਾਲਾਤ ਉਹ, ਹੁਣ ਆਰਥਿਕ ਹਾਲਾਤਾਂ 'ਚ ਕੋਈ ਫਰਕ ਪਿਆ ਜੀ ਤੁਹਾਡੇ?
ਹਾਂਜੀ ਹਾਂਜੀ, ਫਰਕ ਪਿਆ ਜੀ, ਵਧੀਆ ਕਬੀਲਦਾਰੀ ਸਾਈਡ 'ਤੇ ਹੁੰਦੀ ਜਾਂਦੀ ਹੌਲੀ ਹੌਲੀ, ਸਾਰਾ ਕੁਛ ਸੈੱਟ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।